ਵੇਖ ਮਾਏ ਮੇਰੀਏ ਰੰਗ ਕਰਤਾਰ ਦੇ, ਵੇਖ ਮਾਏ ਮੇਰੀਏ ਰੰਗ ਕਰਤਾਰ ਦੇ, ਲਿਖੇ ਨੇ ਸੰਜੋਗ ਕਿਵੇਂ ਅਜੀਤ ਤੇ ਜੁਝਾਰ ਦੇ। ਲਿਖੇ ਨੇ ਸੰਜੋਗ ਕਿਵੇਂ ਅਜੀਤ ਤੇ ਜੁਝਾਰ ਦੇ। ਚੱਲਣਾ ਅਨੰਦਪੁਰ ਸ਼ਹਿਰ ਤੋਂ ਬਰਾਤ ਨੇ, ਗਾਉਣੀਆਂ ਨੇ ਘੋੜੀਆਂ ਹਨੇਰੀ ਕਾਲੀ ਰਾਤ ਨੇ। ਗਾਉਣੀਆਂ ਨੇ ਘੋੜੀਆਂ ਹਨੇਰੀ ਕਾਲੀ ਰਾਤ ਨੇ। ਪੈਣਗੇ ਵਿਛੋੜੇ ਮਾਏ, ਪੈਣਗੇ ਵਿਛੋੜੇ, ਵੇਖੀਂ ਆਂਦਰਾਂ ਦੇ ਪਿਆਰ ਦੇ। ਪੈਣਗੇ ਵਿਛੋੜੇ ਮਾਏ, ਆਂਦਰਾਂ ਦੇ ਪਿਆਰ ਦੇ। ਲਿਖੇ ਨੇ ਸੰਜੋਗ ਕਿਵੇਂ ਅਜੀਤ ਤੇ ਜੁਝਾਰ ਦੇ। ਲਿਖੇ ਨੇ ਸੰਜੋਗ ਕਿਵੇਂ ਅਜੀਤ ਤੇ ਜੁਝਾਰ ਦੇ। ਵੇਖ ਮਾਏ ਮੇਰੀਏ ਰੰਗ ਕਰਤਾਰ ਦੇ, ਲਿਖੇ ਨੇ ਸੰਜੋਗ ਕਿਵੇਂ ਅਜੀਤ ਤੇ ਜੁਝਾਰ ਦੇ। ਲਿਖੇ ਨੇ ਸੰਜੋਗ ਕਿਵੇਂ ਅਜੀਤ ਤੇ ਜੁਝਾਰ ਦੇ।